ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ ਤੇ ਇੱਥੇ ਸੰਗਤਾਂ ਦੀ ਜਿਹੜੀ ਆਮਦ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਇਜ਼ਾਫਾ ਹੋਇਆ ਹੈ। ਪਿਛਲੇ ਸਮਿਆਂ ਦੌਰਾਨ ਅਸੀਂ ਦੇਖਦੇ ਹਾਂ ਤੇ ਮਹਿਸੂਸ ਕੀਤਾ ਜਾ ਰਿਹਾ ਸੀ ਕਿ ਗੱਡੀਆਂ ਆਉਂਦੀਆਂ ਨੇ ਬਹੁਤ ਵੱਡੀ ਗਿਣਤੀ 'ਚ ਸ਼ਹਿਰ ਦੇ ਵਿੱਚ ਤੇ ਉਹਨਾਂ ਵਾਸਤੇ ਕਾਰ ਪਾਰਕਿੰਗ ਦੀ ਬੜੀ ਵੱਡੀ ਸਮੱਸਿਆ ਸੀ। ਤੇ ਉਸ ਸਮੱਸਿਆ ਨੂੰ ਦੂਰ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਕਾਰ ਸੇਵਾ ਸੰਪਰਦਾ ਭੂਰੀ ਵਾਲਿਆਂ ਨੂੰ ਜਿਹੜਾ ਨਾਲ ਲੈ ਕੇ ਤੇ ਤਿੰਨ ਮੰਜ਼ਲਾਂ ਬੇਸਮੈਂਟ ਥੱਲੇ ਜ਼ਮੀਨ ਦੇ ਵਿੱਚ ਕਾਰ ਪਾਰਕਿੰਗ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ ਤੇ ਅੱਜ ਉਹਦੇ ਇੱਕ ਲੈਂਟਰ ਪੈਣ ਦੀ ਸ਼ੁਰੂਆਤ ਕੀਤੀ ਗਈ ਹੈ। ਕਿਉਂਕਿ ਜਿਵੇਂ ਜਿਵੇਂ ਸਮਾਂ ਵੱਧਦਾ ਗਿਆ ਜਾ ਰਿਹਾ, ਸੰਗਤਾਂ ਦੀ ਗਿਣਤੀ ਜਿਹੜੀ ਹੈ ਗੁਰੂ ਘਰਾਂ ਦੇ ਵਿੱਚ ਵੱਧਦੀ ਜਾ ਰਹੀ ਹੈ, ਤਾਂ ਗੁਰੂ ਘਰਾਂ ਦੀਆਂ ਇਮਾਰਤਾਂ ਦੇ ਵਿਸਥਾਰ ਦੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰਤ ਹੈ। ਲੰਗਰ ਹਾਲ ਵੀ ਬਣ ਰਿਹਾ ਹੈਗਾ ਔਰ ਕਾਰ ਪਾਰਕਿੰਗ ਵੀ ਸ਼ਾਨਦਾਰ ਬਣ ਰਹੀ ਹੈਗੀ ਹੈ। ਇਸੇ ਤਰ੍ਹਾਂ ਸਰਾਵਾਂ ਜਿਹੜੀਆਂ, ਇਹ ਵਕਤ ਦੀਆਂ ਜ਼ਰੂਰਤਾਂ ਨੇ ਤੇ ਵਕਤ ਦੀਆਂ ਜ਼ਰੂਰਤਾਂ ਨੂੰ ਪੂਰਿਆ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਵਚਨਬੱਧ ਹੈ ਤੇ ਆਪਣਾ ਫਰਜ਼ ਅਦਾ ਕਰ ਰਹੀ ਹੈ ਔਰ ਹੋਣਾ ਵੀ ਚਾਹੀਦਾ ਹੈ ਤਾਂ ਕਿ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਪਾਰਕਿੰਗ ਦੀ ਸਮੱਸਿਆ ਨਾ ਆਵੇ, ਮੱਥਾ ਟੇਕਣਾ, ਦਰਸ਼ਨ ਕਰਨੇ ਆਸਾਨ ਹੋਣ, ਆਰਾਮ ਨਾਲ ਸੰਗਤ ਜਿਹੜੀ ਹੈ ਬੈਠ ਕੇ ਪ੍ਰਸ਼ਾਦਾ ਛਕ ਸਕੇ, ਇਹਦੇ ਲਈ ਵਧੀਆ ਲੰਗਰ ਹਾਲ ਹੋਣੇ ਚਾਹੀਦੇ ਨੇ। ਤੇ ਇਹ ਸਾਡੀਆਂ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖ ਕਰ ਰਹੇ ਨੇ ਸੰਗਤ ਦੇ ਸਹਿਯੋਗ ਦੇ ਨਾਲ। ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਕਾਰ ਸੇਵਾ ਸੰਪਰਦਾ ਭੂਰੀ ਵਾਲੇ, ਜਿਨ੍ਹਾਂ ਦੀ ਜਿਹੜੀ ਹੈ ਦੇਖ ਰੇਖ ਦੇ ਵਿੱਚ ਇਹ ਸੇਵਾਵਾਂ ਚੱਲ ਰਹੀਆਂ ਨੇ, ਅਕਾਲ ਪੁਰਖ ਅੱਗੇ ਅਰਦਾਸ ਹੈ ਉਹਨਾਂ ਨੂੰ ਮਿਹਰ ਭਰਿਆ ਹੱਥ ਬਖਸ਼ਿਸ਼ ਕਰਕੇ ਇਸੇ ਤਰ੍ਹਾਂ ਸੇਵਾਵਾਂ ਨਿਵਾਜ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸੰਗਤਾਂ ਦੀ ਵੱਧ ਰਹੀ ਆਮਦ ਨੂੰ ਵੇਖਦਿਆਂ ਹੋਇਆਂ ਵੀ ਜਦੋਂ ਇੱਥੇ ਐਤਵਾਰ ਚੁਪਹਿਰੇ ਤੇ ਲੱਖਾਂ ਦੀ ਤਾਦਾਦ ਸੰਗਤਾਂ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚਦੀਆਂ ਹਨ, ਉਹਨਾਂ ਨੂੰ ਗੱਡੀਆਂ ਦੀ ਪਾਰਕਿੰਗ ਅਤੇ ਬੈਠਣ ਦੀ ਜਿਹੜੀ ਬਹੁਤ ਪ੍ਰੋਬਲਮ ਆਉਂਦੀ ਹੈ ਔਰ ਉਹਦਾ ਕੋਈ ਹੱਲ ਕਰਨ ਵਾਸਤੇ ਜਿਹੜਾ ਵਾ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸੰਗਤਾਂ ਦੇ ਸਹਿਯੋਗ ਨਾਲ ਲੱਗਦੇ ਜਿਹੜੇ ਮਕਾਨ ਸਨ ਪਹਿਲਾਂ ਉਹ ਖਰੀਦੇ ਗਏ, ਉਹਨਾਂ ਨੂੰ ਢਾਹ ਕੇ ਤੇ ਤਿੰਨ ਮੰਜ਼ਲੀ ਜਿਹੜਾ ਵਾ ਅੰਡਰਗਰਾਉਂਡ ਜਿਹੜੀ ਬੇਸਮੈਂਟ ਬਣਾਈ ਜਾ ਰਹੀ ਹੈ, ਜਿਸ ਵਿੱਚ ਤਿੰਨਾਂ ਫਲੋਰਾਂ ਦੇ ਵਿੱਚ ਜਿਹੜੀ ਹੈ ਕਾਰ ਪਾਰਕਿੰਗ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ, ਜਿਸ ਦਾ ਅੱਜ ਜਿਹੜਾ ਵਾ ਲੈਂਟਰ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਤੇ ਸਮੂਹ ਸੰਗਤਾਂ ਦੀ ਜਿਹੜੀ ਹਾਜ਼ਰੀ ਵਿੱਚ ਸ਼ੁਰੂ ਕੀਤਾ ਗਿਆ।
ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਬਾਕੀ ਕਾਰਜ ਨੇ ਉਹ ਵੀ ਆਪ ਸਿਰ ਤੇ ਹੱਥ ਰੱਖ ਕੇ ਜਿਹੜੇ ਆ ਉਹ ਕਰਵਾਉਣ। ਤੇ ਕਾਰ ਪਾਰਕਿੰਗ ਉੱਪਰ ਮੁੜ ਕੇ ਜਿਹੜਾ ਵਾ ਇਹਦਾ ਬਿਲਡਿੰਗ ਜੋ ਪਲਾਨ ਹੈ, ਉਹ ਚਾਰ ਮੰਜ਼ਿਲ ਉੱਪਰ ਹੋਰ ਬਣਨੀ ਹੈ, ਜਿਸ ਦੇ ਵਿੱਚ ਤਿੰਨ ਮੰਜ਼ਿਲ ਜਿਹੜੇ ਆ ਲੰਗਰ ਹਾਲ ਬਣੇਗਾ ਅਤੇ ਇੱਕ ਮੰਜ਼ਿਲ ਜਿਹੜਾ ਵਾ ਉਹ ਸ਼੍ਰੀ ਅਖੰਡ ਪਾਠ ਸਾਹਿਬ ਦਾ ਜਿਹੜਾ ਭਵਨ ਬਣਾਇਆ ਜਾਏਗਾ।
ਕਿੰਨੀ ਸਮਰੱਥਾ ਕਿੰਨੀ ਹੈ ਪਾਰਕਿੰਗ ਦੀ?
ਟੋਟਲ ਜੇ ਆਪਾਂ ਤਿੰਨਾਂ ਫਲੋਰਾਂ ਦਾ ਹਿਸਾਬ ਲਾ ਲਈਏ ਤੇ ਕੋਈ 700-800 ਜਿਹੜੀ ਗੱਡੀ ਹੈ ਇਹਦੇ ਅੰਦਰ ਪਾਰਕ ਹੋ ਸਕਦੀ ਹੈ।
ਕੀ ਲੱਗਦਾ ਹੈ, ਮੁਕੰਮਲ ਹੋਣ ਦੇ ਨਾਲ ਸੰਗਤ ਨੂੰ ਕਿੰਨੀ ਵੱਡੀ ਸਹੂਲਤ ਮਿਲੇਗੀ?
ਹਾਂ, ਬਹੁਤ ਵੱਡੀ। ਆਪ ਸਭ ਨੂੰ ਪਤਾ ਹੀ ਆ ਵੀ ਪਹਿਲਾਂ ਸ਼ਹੀਦਾਂ ਸਾਹਿਬ ਜਿਹੜੀ ਜਗ੍ਹਾ ਉਹ ਬਹੁਤ ਮਤਲਬ ਥੋੜ੍ਹੀ ਸੀ ਤੇ ਮੇਰੇ ਹਿਸਾਬ ਜਿੰਨੀ ਹੁਣ ਜਗ੍ਹਾ ਲਈ ਗਈ, ਡਬਲ ਜਿਹੜਾ ਵਾ ਕੰਪਲੈਕਸ ਖੁੱਲ੍ਹਾ ਹੋ ਗਿਆ ਔਰ ਉਸ ਤੋਂ ਫਿਰ ਜਿਵੇਂ ਬੇਸਮੈਂਟਾਂ ਬਣ ਗਈਆਂ ਨੇ ਤੇ ਤਿੰਨ ਚਾਰ ਗੁਣਾ ਜਿਹੜੀ ਜਗ੍ਹਾ ਜਿਹੜੀ ਵੱਧ ਗਈ ਹੈ, ਉਹਦੇ ਵਿੱਚ ਗੱਡੀਆਂ ਦੀ ਕਪੈਸਿਟੀ, ਸੰਗਤ ਦਾ ਬੈਠਣਾ, ਸਾਰਾ ਜਿਹੜਾ ਬਹੁਤ ਖੁੱਲ੍ਹਾ ਜਿਹੜਾ ਉਹ ਹੋ ਗਿਆ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਸੰਗਤ ਨੂੰ ਇਹ ਅਪੀਲ ਹੈ ਵੀ ਜਿਹੜੇ ਗੁਰੂ ਘਰ ਸ਼ਹੀਦਾਂ ਸਾਹਿਬ ਜਿਹੜੇ ਕਾਰਜ ਚੱਲ ਰਹੇ ਆ, ਇਹ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦੇ ਆ ਤੇ ਆਪ ਸਭ ਸੰਗਤਾਂ ਇਸ ਸੇਵਾ ਵਿੱਚ ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇ ਕੇ ਗੁਰੂ ਘਰ ਦੀਆਂ, ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।